ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਦੇਵ ਸਿੰਘ ਸਰਸਾ, ਮੁੱਖ ਸੇਵਾਦਾਰ ਬੀਕੇਯੂ ਸਰਸਾ ਨੂੰ ਅੱਜ ਜੋ ਭਗਵੰਤ ਮਾਨ ਨੇ ਤੇ ਕੇਂਦਰੀ ਕ੍ਰਿਸ਼ੀ ਮੰਤਰੀ ਸ਼ਿਵਰਾਜ ਚੌਹਾਨ ਨੇ ਜੋ ਕਿਸਾਨਾਂ ਦੇ ਨਾਲ ਇੱਕ ਧੋਖਾ ਤੇ ਫਰੇਬ ਕੀਤਾ ਹੈ, ਇਹਨਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਗਵਾਲ- ਅਹ ਅਨੰਦਪੁਰ ਸਾਹਿਬ ਦੇ ਕਿਲੇ ਦੇ ਵਿੱਚ ਘਿਰੇ ਹੋਏ ਨੇ, ਚਾਰ ਚੁਫੇਰੇ ਬਾਈ ਧਾਰ ਦੇ ਤੇ ਦਿੱਲੀ ਤਖਤ ਵੱਲੋਂ ਉੱਥੇ ਫੌਜਾਂ ਬੈਠੀਆਂ ਨੇ ਤੇ ਉਹਨਾਂ ਦੀ ਕੋਈ ਪੇਸ਼ ਨਹੀਂ ਜਾ ਰਹੀ। ਤੇ ਫਿਰ ਉਹਨਾਂ ਨੇ ਇੱਕ ਤਰਤੀਬ ਜਿਹੜੀ ਆ ਉਹ ਸੋਚੀ ਵੀ ਇੱਕ ਚਿੱਠੀ ਲਿਖੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਿ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਜਿਸ ਤਰ੍ਹਾਂ ਬਾਈ ਧਾਰ ਦੇ ਰਾਜਾ ਨੇ ਉਸ ਟਾਈਮ ਦੇ ਉੱਤੇ ਜਿਹੜਾ ਸੀ ਆਪਣੇ ਧਰਮ ਦੀ ਸਹੁੰ ਚੁੱਕੀ ਤੇ ਆਟੇ ਦੀ ਗਊ ਬਣਾ ਕੇ ਤੇ ਥਾਲੀ ਦੇ ਵਿੱਚ ਭੇਜੀ, ਤੇ ਇਸੇ ਤਰ੍ਹਾਂ ਮੁਗਲਾਂ ਨੇ ਜਿਹੜਾ ਸੀ ਉਹ ਕੁਰਾਨ ਦੀ ਸਹੁੰ ਖਾਧੀ ਤੇ ਵਾਅਦਾ ਕੀਤਾ ਕਿ ਤੁਸੀਂ ਕਿਲ੍ਹਾ ਖਾਲੀ ਕਰ ਦਿਓ, ਅਸੀਂ ਤੁਹਾਡੇ ਨਾਲ ਕੋਈ ਵੀ ਕਿਸੇ ਕਿਸਮ ਦਾ ਕੋਈ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ। ਤੇ ਉਸ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਦੇ ਕਹੇ ਦੇ ਉੱਤੇ ਕਿਲ੍ਹਾ ਛੱਡ ਦਿੱਤਾ, ਪਰ ਜੋ ਬਾਈ ਧਾਰ ਦੇ ਰਾਜਿਆਂ ਤੇ ਮੁਗਲੀਆ ਫੌਜਾਂ ਨੇ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਮਗਰ ਲੱਗ ਕੇ ਜੋ ਕੁਝ ਕੀਤਾ, ਉਸ ਇਤਿਹਾਸ ਤੋਂ ਤੁਸੀਂ ਚੰਗੀ ਤਰ੍ਹਾਂ ਜਾਣੂ ਹੋ। ਅੱਜ ਉਸੇ ਹੀ ਤਰਜ਼ ਦੇ ਉੱਤੇ ਉਸ ਇਤਿਹਾਸ ਨੂੰ ਦੁਹਰਾਉਂਦਿਆਂ ਹੋਇਆਂ ਭਗਵੰਤ ਮਾਨ ਤੇ ਕੇਂਦਰ ਸਰਕਾਰ ਨੇ ਪਹਿਲਾਂ ਕਿਸਾਨਾਂ ਦੇ ਨਾਲ ਅੱਜ ਦੀ ਇੱਕ ਮੀਟਿੰਗ ਰੱਖੀ ਸੀ, ਜੋ ਕਿ ਅ, ਲੰਮ- ਤੇਰਾਂ ਮਹੀਨਿਆਂ ਤੋਂ ਲਗਾਤਾਰ ਧਰਨਾ ਚੱਲ ਰਿਹਾ ਐਮਐਸਪੀ ਦੇ ਗਰੰਟੀ ਕਾਨੂੰਨ ਤੇ ਹੋਰ ਮੰਗਾਂ ਨੂੰ ਲੈ ਕੇ। ਤੇ ਮੀਟਿੰਗ ਉਹ ਚੱਲੀ, ਚਾਰ ਘੰਟੇ ਮੀਟਿੰਗ ਚੱਲੀ ਤੇ ਉਸ ਮੀਟਿੰਗ ਦੇ ਵਿੱਚ ਉਹ ਮੀਟਿੰਗ ਬੇਸਿੱਟਾ ਰਹੀ, ਕੋਈ ਨਤੀਜਾ ਨਾ ਕੱਢਿਆ, ਲੇਕਿਨ ਉਹਦੀ ਬਦਨੀਤੀ ਸੀ, ਬੇਈਮਾਨੀ ਸੀ, ਜਿਹਦਾ ਕਿ ਮੀਟਿੰਗ ਦੇ ਵਿੱਚ ਕੁਛ ਨਾ ਨਿਕਲਿਆ। ਤੇ ਅਗਲੀ ਮੀਟਿੰਗ ਜਿਹੜੀ ਆ ਉਹ ਚਾਰ ਮਈ ਦੀ ਰੱਖ ਦਿੱਤੀ। ਤੇ ਉਸ ਟਾਈਮ ਦੇ ਉੱਤੇ ਸਾਡੇ ਕਿਸਾਨਾਂ ਨੇ ਇਹ ਗੱਲ ਕਹੀ ਕਿ ਜਿਸ ਤਰ੍ਹਾਂ ਅੱਜ ਪੁਲਿਸ ਫੋਰਸ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਬੈਠੀ ਆ ਤੇ ਇੱਥੇ ਵੀ ਚਾਰ ਚੁਫੇਰੇ ਘੇਰਾ ਪਾਇਆ, ਸਾਨੂੰ ਇਹ ਖਤਰਾ ਹੈ ਕਿ ਤੁਸੀਂ ਸਾਡਾ ਮੋਰਚਾ ਜਿਹੜਾ ਖਦੇੜੋਗੇ। ਲੇਕਿਨ ਮੰਤਰੀਆਂ ਨੇ, ਕੇਂਦਰੀ ਮੰਤਰੀਆਂ ਵੀ ਤੇ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਬੈਠੇ, ਉਹਨਾਂ ਨੇ ਭਰੋਸਾ ਦਵਾਇਆ ਕਿ ਬਿਲਕੁਲ ਨਹੀਂ, ਇਸ ਤਰ੍ਹਾਂ ਨਹੀਂ ਹੋਵੇਗਾ। ਪਰ ਜਦੋਂ ਹੀ ਉੱਥੋਂ ਮੀਟਿੰਗ ਚੋਂ ਬਾਹਰ ਆਏ, ਪੰਜਾਬ ਦੇ ਅਮ, ਆਪਦੇ ਅੰਦਰ ਜਦੋਂ ਚੰਡੀਗੜ੍ਹ ਤੋਂ ਨਿਕਲ ਕੇ ਪੰਜਾਬ ਏਰੀਏ ਚ ਆਏ, ਤੇ ਉਸੇ ਟਾਈਮ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਾਰੇ ਹੀ ਲੀਡਰਾਂ ਨੂੰ ਜਿੰਨੇ ਉੱਥੇ ਗਏ ਸੀ, ਸਰਵਣ ਸਿੰਘ ਪੰਧੇਰ, ਇਹਨਾਂ ਸਾਰਿਆਂ ਨੂੰ ਫੜ ਕੇ ਪਤਾ ਨਹੀਂ ਉਹ ਕਿੱਥੇ ਲੈ ਗਏ ਨੇ। ਤੇ ਉਸ ਤੋਂ ਬਾਅਦ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਇਹਨਾਂ ਨੇ ਦੋਵਾਂ ਨੇ ਉੱਥੇ ਤਾਨਾਸ਼ਾਹੀ ਕਰਕੇ ਉੱਥੇ ਜੋ ਵੀ ਸਾਡਾ ਸਮਾਨ ਸੀ ਉਹ ਸਾਰਾ ਉੱਥੋਂ ਲੁੱਟ ਕੇ ਲੈ ਗਏ ਆ ਅਤੇ ਉਹ ਜਿਹੜਾ ਬਾਰਡਰ ਨੇ ਉਹ ਖਾਲੀ ਕਰਾਤੇ ਨੇ। ਜਿਹੜੇ ਸਾਡੇ ਉੱਥੇ ਕਿਸਾਨ ਬੈਠੇ ਸੀ, ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਤੇ ਬੱਸਾਂ ਦੇ ਵਿੱਚ ਲੱਦ ਕੇ ਤੇ ਲੈ ਗਏ ਆ। ਸੋ ਇਸ ਤਰ੍ਹਾਂ ਇਹਨਾਂ ਨੇ ਉਸ ਇਤਿਹਾਸ ਨੂੰ ਦੁਹਰਾ ਦਿੱਤਾ। ਭਗਵੰਤ ਮਾਨਾ, ਮੈਂ ਤੈਨੂੰ ਪੁੱਛਣਾ ਚਾਹੁੰਦਾ, ਹੋ ਸਕਦਾ ਕੇਂਦਰੀ ਮੰਤਰੀਆਂ ਨੂੰ ਤੇ ਇਤਿਹਾਸ ਦਾ ਸਾਰਿਆਂ ਨੂੰ ਨਾ ਪਤਾ ਹੋਵੇ, ਪਰ ਤੈਨੂੰ ਤਾਂ ਪਤਾ ਹੈ ਨਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਉੱਥੋਂ ਧੋਖੇ ਨਾਲ ਕਿਲੇ ਚੋਂ ਕੱਢ ਕੇ ਤੇ ਬੇਸ਼ੱਕ ਦੀ ਉੱਥੇ ਚਾਹੇ ਚਮਕੌਰ ਦੀ ਜੰਗ ਹੋਵੇ ਜਾਂ ਉਸ ਤੋਂ ਬਾਅਦ ਪਹੁੰਚਿਆ ਮੁਕਤਸਰ ਸਾਹਿਬ ਦੀ ਜੰਗ ਹੋਵੇ, ਕੀ ਉਹਨਾਂ ਜੰਗਾਂ ਤੋਂ ਬਾਅਦ ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਉੱਥੋਂ ਕਿਲਾ ਛੱਡਿਆ ਤੇ ਉਦੋਂ ਬਾਅਦ ਸਿੱਖ ਕੌਮ ਖਤਮ ਹੋ ਗਈ ਸੀ?
ਉਸ ਤੋਂ ਬਾਅਦ ਕੀ ਕੁਝ ਹੋਇਆ, ਤੂੰ ਇਤਿਹਾਸ ਨੂੰ ਨਹੀਂ ਜਾਣਦਾ। ਜੇਕਰ ਅੱਜ ਜਿਸ ਤਰ੍ਹਾਂ ਤੁਸੀਂ ਇਹ ਕਿਸਾਨਾਂ ਦੇ ਨਾਲ ਸਾਡੇ ਨਾਲ ਕੀਤਾ, ਇਹਦਾ ਜਿਹੜਾ ਖਮਿਆਜਾ ਤੁਹਾਨੂੰ ਭੁਗਤਣਾ ਪਏਗਾ ਭਗਵੰਤ ਮਾਨਾ, ਇਹ ਤੈਨੂੰ ਯਾਦ ਰੱਖੇਗਾ। ਤੂੰ ਕਹਿੰਦਾ ਹੈ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਪੰਜਾਬ ਦਾ ਪੁੱਤ ਹਾਂ। ਉਹ ਤੂੰ ਨਾ ਪੰਜਾਬ ਦਾ ਪੁੱਤ ਬਣਿਓ, ਉਹ ਨਾ ਤੂੰ ਕਿਸਾਨ ਦਾ ਪੁੱਤ ਬਣਿਓ, ਤੂੰ ਪੁੱਤ ਬਣਿਓ ਅਮਿਤ ਸ਼ਾਹ ਤੇ ਮੋਦੀ ਦਾ। ਤੂੰ ਬੰਦਿਆਂ ਦੀ ਕਰਤੂਤ ਨਹੀਂ ਕੀਤੀ ਜੋ ਤੂੰ ਕੀਤਾ। ਕੇਂਦਰ ਤੇ ਸਾਡੇ ਨਾਲ ਕਰ ਹੀ ਰਿਹਾ, ਕੇਂਦਰ ਤਾਂ ਸ਼ੁਰੂ ਤੋਂ ਕਰ ਰਿਹਾ, ਲੇਕਿਨ ਤੂੰ ਜਿਹੜਾ ਇਹ ਕੰਮ ਕਾਰਾ ਕਰਕੇ ਨਵੀਂ ਭਾਜੀ ਸਾਡੇ ਸਿਰ ਚਾੜ੍ਹੀ ਆ। ਪਰ ਹੁਣ ਯਾਦ ਰੱਖੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਸਾਨ ਜਿਹੜੇ ਨੇ ਇਸ ਤਰ੍ਹਾਂ ਪਿੱਛੇ ਨਹੀਂ, ਪੰਜਾਬ ਨਾ ਅੱਜ ਤੱਕ ਦਬਿਆ, ਨਾ ਅੱਗੇ ਦਬੇਗਾ। ਔਰ ਮੈਂ ਆਪਣੇ ਵੱਲੋਂ ਇਹ ਤੈਨੂੰ ਕਹਿਣਾ ਚਾਹਣਾ ਕਿ ਤੇਰੀ ਕੋਠੀ ਦੇ ਅੱਗੇ ਮਰਨ ਵਰਤ ਤੇ ਬੈਠਾਂਗਾ, ਜੋ ਤੇਰੇ ਤੋਂ ਹੋਵੇਗਾ ਤੂੰ ਕਰ ਲਈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।